ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਸੀਂ ਚੈਨਲ ਦੇਖ ਰਹੇ ਹੋ second hand market, ਤੇ ਸੈਕਿੰਡ ਹੈਂਡ ਆਪਾਂ ਚੀਜ਼ਾਂ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਹਾਂ ਜੀ। ਜਿਵੇਂ ਬਹੁਤ ਸਾਰੀਆਂ ਗੱਡੀਆਂ ਹੋ ਗਈਆਂ ਤੇ ਬਹੁਤ ਸਾਰੇ ਮੋਟਰਸਾਈਕਲ ਹੋ ਗਏ, ਤੇ ਨਾਲ ਦੀ ਨਾਲ ਆਪਾਂ ਕੋਠੀ, ਮਕਾਨ, ਘਰ ਜਿਹੜੇ ਰਿਹਾਇਸ਼ੀ ਹੁੰਦੀ ਹੈ ਉਹ ਵੀ ਆਪਾਂ ਲੈ ਕੇ ਆ ਜਾਂਦੇ ਹਾਂ ਜੀ। ਤੇ ਪੂਰੀ ਆਪਾਂ ਗੱਲ ਕਰਾਂਗੇ। ਤੇ ਅੱਜ ਜਿਹੜੀ ਆਪਣੀ ਆਹ ਵੀਡੀਓ ਸਪੈਸ਼ਲ ਵੀਡੀਓ, ਕਿਉਂਕਿ ਸਪੈਸ਼ਲ ਇਸ ਕਰਕੇ ਹੈ ਜੀ ਕਿਉਂਕਿ ਤੁਹਾਨੂੰ ਅੱਜ ਸਿਰਫ swift ਗੱਡੀਆਂ ਮਿਲਣਗੀਆਂ। ਬਹੁਤ ਸਾਰੀ ਡਿਮਾਂਡ ਆ ਰਹੀ ਸੀਗੀ ਤੇ ਲੈ ਕੇ ਪਹੁੰਚੇ ਹਾਂ ਤੇ ਸਾਰੀ ਗੱਲ ਕਰਾਂਗੇ ਕੱਲੀ ਕੱਲੀ ਗੱਡੀ ਦੀ ਆਪਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਪਹਿਲਾਂ WhatsApp number ਵੀ ਨੋਟ ਕਰ ਲਿਓ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਜੀ ਨੰਬਰ ਆਪਣਾ 78140 38764। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾਉਂਦੇ ਹਾਂ। ਜੇ ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਕੁਝ ਵੀ ਹੈ ਕਿਸੇ ਵੀ ਏਰੀਏ ਚੋਂ, ਆਪਣੇ ਕੋਲੇ ਇੱਕ ਵੀਡੀਓ ਤੇ ਫੋਟੋਆਂ ਤੇ ਪੂਰੀ ਜਾਣਕਾਰੀ ਭੇਜੋ। ਪਹਿਲੀ ਗੱਡੀ 2015 ਮਾਡਲ swift VDI ABS ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਜਮਾ ਨਵੀਂ ਹੈ ਜੀ। ਮਾਲਕ ਨੇ ਦੱਸਿਆ ਵੀ ਕੋਈ ਨਾ ਤਾਂ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੋਈ ਹੈ, ਨਾ ਕੋਈ ਕਿਸੇ ਪਾਸੋਂ ਗਲੀ ਸੜੀ ਹੈ, ਵਧੀਆ ਗੱਡੀ ਹੈ। ਤੇ ਡਿਮਾਂਡ ਆਪਣੇ ਕੋਲੇ 4,25,000 ਰੁਪਈਆ ਮਾਲਕ ਨੇ ਕਿਹਾ ਜੀ। ਤੇ ਗੱਡੀ ਦੀ ਕੰਡੀਸ਼ਨ ਵਧੀਆ ਤੇ ਮਾਲਕ ਨੇ ਦੱਸਿਆ ਪੰਜਾਬ ਨੰਬਰ ਦੇ ਨਾਲ ਹੈ ਜੀ ਆਹ 425 ਡਿਮਾਂਡ। ਤੇ ਗੱਡੀ ਜਾ ਕੇ ਤੁਸੀਂ ਦੇਖਣੀ ਹੋਵੇ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਤੇ ਦਿੱਲੀ ਨੰਬਰ ਗੱਡੀ ਹੈ ਫਿਲਹਾਲ, ਤੇ ਨੰਬਰ ਕਿਵੇਂ ਕੁਝ ਕਰਨਗੇ ਉਹ ਤੁਸੀਂ ਆਪੇ ਗੱਲ ਕਰ ਲਿਓ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 98153 80099, ਫੋਨ ਇੱਕ ਵਾਰੀ ਜ਼ਰੂਰ ਲਗਾ ਲਿਓ। ਤੇ ਸੈਕਿੰਡ ਗੱਡੀ ਫਿਰ ਤੋਂ swift ਆਪਾਂ ਲੈ ਕੇ ਪਹੁੰਚੇ ਹਾਂ। ਆਹ ਜਿਹੜੀ ਗੱਡੀ ਆ ਆਹ ਵੀ ਜਮਾ ਨਵੀਂ ਪਈ ਆ, ਕੁੱਲ 66,000 ਆਹ ਗੱਡੀ ਚੱਲੀ ਹੋਈ ਹੈ ਤੇ ਜਮਾ ਨਵੀਂ ਕੰਡੀਸ਼ਨ ਦੀ ਹੈ, ਕੋਈ ਨਾ ਤਾਂ ਲੱਗੀ ਹੋਈ ਹੈ ਨਾ ਕੋਈ ਡੈਮੇਜ ਹੈ। ਮਾਡਲ 2014 swift VDI, 425 ਮੰਗ ਹੈ। ਤੇ ਗੱਡੀ ਖੜੀ ਆ ਬਠਿੰਡੇ ਏਰੀਏ ਦੇ ਵਿੱਚ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਬਾਕੀ ਟਾਇਰਾਂ 'ਚ ਤੁਸੀਂ ਦੇਖ ਸਕਦੇ ਹੋ ਵਧੀਆ ਵੀਲ ਕੱਪ ਇਹਨਾਂ ਨੇ ਚੜਵਾ ਰੱਖੇ ਆ। ਅਲਾਈ ਤਾਂ ਨਹੀਂ ਲੱਗੇ ਹੋਏ, ਸ਼ਾਇਦ ਆਹ ਵੀਲ ਕੱਪ ਚੜੇ ਹੋਏ ਆ। ਬਾਕੀ ਤੁਸੀਂ ਕਨਫਰਮ ਕਰ ਸਕਦੇ ਹੋ ਮਾਲਕ ਤੋਂ, ਤੇ ਲੱਗਦੇ ਤਾਂ ਵੀਲ ਕੱਪ ਹੀ ਹੈ ਜੀ। ਬਾਕੀ ਟਾਇਰ ਵਧੀਆ ਨੇ, ਗੱਡੀ ਵਧੀਆ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਬਹੁਤ ਵਧੀਆ ਪਈ ਹੈ। ਤੇ ਬਾਕੀ ਆਪਦੀ ਅੱਖਾਂ ਨਾਲ ਤੁਸੀਂ ਦੇਖੋਗੇ ਤਾਂ ਜ਼ਿਆਦਾ ਗੱਡੀ ਜਚੂਗੀ ਤੁਹਾਨੂੰ, ਕਿਉਂਕਿ ਫੋਟੋਆਂ 'ਚ ਹੋਰ ਗੱਲ ਹੁੰਦੀ ਹੈ ਤੇ ਆਪਦੀ ਅੱਖਾਂ ਨਾਲ ਦੇਖੀ ਗੱਲ ਕੁਝ ਹੋਰ ਹੁੰਦੀ ਹੈ। ਤੇ ਬਠਿੰਡੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਨੰਬਰ 86 992 ਤੇ 35 287।
ਹੁਣ ਆਪਾਂ ਤੀਸਰੀ ਫਿਰ ਤੋਂ swift ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਮੈਂ ਕਿਹਾ ਸੀਗਾ ਸਾਰੀਆਂ ਗੱਡੀਆਂ swift ਤੁਹਾਨੂੰ ਮਿਲਣਗੀਆਂ। ਆਹ ਡਿਜ਼ਾਇਰ ਗੱਡੀ ਆ ਜੀ, 2010 ਮਾਡਲ ਹੈ, swift ਡਿਜ਼ਾਇਰ, ਕੋਈ ਨਾ ਤਾਂ ਡੈਮੇਜ ਨਾ ਕੋਈ ਐਕਸੀਡੈਂਟਡ, ਵਧੀਆ ਗੱਡੀ ਆ। ਫਰੀਦਕੋਟ ਤੋਂ ਮਾਲਕ ਨੇ ਭੇਜੀ ਆਪਣੇ ਕੋਲੇ, ਫਰੀਦਕੋਟ ਏਰੀਆ 'ਚ ਗੱਡੀ ਖੜੀ ਆ, ਪੰਜਾਬ ਨੰਬਰ ਹੈ ਤੇ 10 ਮਾਡਲ ਗੱਡੀ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ। ਮਾਲਕ ਨੇ ਦੱਸਿਆ ਏਸੀ ਹੀਟਰ ਵਗੈਰਾ ਬਹੁਤ ਵਧੀਆ ਜੀ, ਤੇ ਮਾਲਕ ਨੇ ਚਲਾਈ ਵਧੀਆ ਹੋਈ ਹੈ, ਚੱਲਦੀ ਵਧੀਆ ਹੈ ਤੇ ਨੁਕਸ ਕੋਈ ਨਹੀਂ ਹੈਗਾ ਜੀ। ਜਾ ਕੇ ਤੁਸੀਂ ਦੇਖਣੀ ਹੋਵੇ ਤਾਂ ਜਾ ਕੇ ਵੀ ਦੇਖ ਸਕਦੇ ਹੋ ਜੀ, ਤੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ 76 819 44 178, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਤੇ ਗੱਲ ਕਰਕੇ ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ। ਤੇ ਜਿਹੜੀ ਆਹ ਗੱਡੀ ਹੈ ਜੀ, ਇਹਦਾ ਰੇਟ ਹੈ 1,90,000 ਰੁਪਿਆ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਕਰ ਲਾਂਗੇ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਸਾਰੀ ਗੱਲਬਾਤ ਆਪਣੀ ਹੋਈ ਗਈ ਜੀ। ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਆਪਾਂ ਨੂੰ ਮਿਲਣਗੀਆਂ, ਹਲੇ ਤੱਕ ਵੀਡੀਓ ਖਤਮ ਨਹੀਂ ਹੋਈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ, WhatsApp number ਆਪਣਾ ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ, 78140 38764, 78140 38764 ਆਪਣੇ ਚੈਨਲ ਦਾ WhatsApp number ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਏ 'ਚੋਂ ਆਪਣੇ ਕੋਲੇ ਭੇਜ ਸਕਦੇ ਹੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਆ, ਪਸੰਦ ਆਈ ਆ ਜੀ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਜੀ, ਤੇ ਇਸੇ ਤਰ੍ਹਾਂ ਦੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤੁਸੀਂ ਹਰ ਰੋਜ਼, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੋਊਗਾ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੋਊਗਾ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਤਾਂ ਕਿ ਆਪਣੀ ਆਉਣ ਵਾਲੀ ਵੀਡੀਓ ਦਾ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ ਜੀ। ਤੇ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ, ਤੇ ਕਿਸੇ ਨੇ ਐਡ ਕਰਾਉਣੀ ਹੈ ਭੇਜੋ ਆਪਣੇ ਕੋਲੇ ਜ਼ਰੂਰ ਆਓ। ਤੇ ਇੱਕ ਹੋਰ ਆਪਾਂ swift VXI ਗੱਡੀ ਦੀ ਗੱਲ ਕਰਦੇ ਹਾਂ। swift VXI ਗੱਡੀ ਹੈ ਜੀ, ਆਹ 2012 ਮਾਡਲ ਹੈ, ਨਵੀਂ ਬੈਟਰੀ ਹੈ, ਨਵੇਂ ਟਾਇਰ ਨੇ ਜੀ, ਅਲਾਈ ਵੀ ਲੱਗੇ ਹੋਏ ਨੇ, ਨਵੀਂ ਮੈਟਿੰਗ ਹੋਈ ਹੈ, ਸਰਵਿਸ ਨਵੀਂ ਕਰਵਾਈ ਹੋਈ ਹੈ ਤੇ ਮਾਲਕ ਦੇ ਘਰੇ ਗੱਡੀ ਖੜੀ ਆ, ਪੰਜਾਬ ਨੰਬਰ ਹੈ ਜੀ। ਗੱਡੀ ਦੀ ਡਿਮਾਂਡ ਆਪਣੇ ਕੋਲੇ ਮਾਲਕ ਨੇ 2 ਲੱਖ 70,000 ਲਾ ਕੇ ਭੇਜੀ ਹੈ ਜੀ। 270 ਮਾਲਕ ਨੇ ਲਾ ਕੇ ਭੇਜੀ ਆ। ਬਾਕੀ ਮਾਲਕ ਨੇ ਕਿਹਾ ਵੀ ਰੇਟ ਉੱਪਰ ਨੀਚੇ ਹੋ ਜਾਊਗਾ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਕਿਸੇ ਪਾਸੋਂ ਨਾ ਤਾਂ ਲੱਗੀ ਹੈ ਨਾ ਕੋਈ ਡੈਮੇਜ ਹੈ। ਵਧੀਆ ਗੱਡੀ ਹੈ, ਮਾਲਕ ਦੇ ਘਰੇ ਖੜੀ ਹੈ, ਵਧੀਆ ਰੱਖੀ ਹੋਈ ਹੈ। ਤੇ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਕੇ, ਚਲਾ ਕੇ, ਟਰਾਈ ਲੈ ਕੇ ਤੇ ਖਰੀਦ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ ਮਾਲਕ ਦਾ, ਨੰਬਰ ਹੈ 7355080206। ਇਸ ਨੰਬਰ ਤੇ ਗੱਲ ਤੁਸੀਂ ਮਾਲਕ ਨਾਲ ਡਾਇਰੈਕਟ ਕਰ ਸਕਦੇ ਹੋ ਜੀ। ਇੱਕ ਹੋਰ swift ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਆਪਾਂ, 2015 ਮਾਡਲ ਗੱਡੀ ਹੈ ਜੀ, 15 ਮਾਡਲ ਹੈ ਤੇ ਕੰਡੀਸ਼ਨ ਆਲ ਓਕੇ ਹੈ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਮਿਲ ਜੂਗੀ। ਫਸਟ ਓਨਰ ਗੱਡੀ ਹੈ, 15 ਮਾਡਲ ਹੈ, 3,20,000 ਰੁਪਈਆ ਡਿਮਾਂਡ ਹੈ ਜੀ। ਜਾ ਕੇ ਗੱਡੀ ਨੂੰ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਜੀ, ਮਾਲਕ ਦੇ ਘਰੇ ਮਿਲ ਜੂਗੀ। ਇਹਨਾਂ ਦਾ ਏਰੀਆ ਜਲੰਧਰ, ਜਲੰਧਰ ਏਰੀਆ 'ਚ ਮਾਲਕ ਦੇ ਘਰੇ ਗੱਡੀ ਮਿਲ ਜੂਗੀ ਆਪਾਂ ਨੂੰ, ਘਰੇ ਖੜੀ ਆ ਮਾਲਕ ਦੀ। 3.20 ਡਿਮਾਂਡ ਆ, ਲੈਸ ਹੋ ਜੂਗਾ। ਮਾਲਕ ਨੇ ਕਿਹਾ ਸਾਫ਼-ਸਾਫ਼ ਵੀ ਉੱਪਰ ਨੀਚੇ ਰੇਟ ਅਸੀਂ ਕਰ ਲਵਾਂਗੇ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਨੰਬਰ ਹੈ 94646 ਤੇ 32631। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਗੱਲ ਕਰਕੇ ਤੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਸਸਤੀ ਗੱਡੀ ਵੀ ਆਪਾਂ ਲੈ ਕੇ ਪਹੁੰਚੇ ਆ ਜੀ ਤੇ ਮਾਲਕ ਨੇ ਭੇਜੀ ਆ। ਤੇ ਤੁਸੀਂ ਕਹਿੰਦੇ ਹੁੰਦੇ ਹੋ ਵੀ ਸਾਨੂੰ ਸਸਤੀ ਗੱਡੀ ਵੀ ਚਾਹੀਦੀ ਹੈ, ਤੁਹਾਡੇ ਕਮੈਂਟ ਹਰ ਰੋਜ਼ ਮੈਂ ਚੈੱਕ ਕਰਦਾ ਹੁੰਦਾ, ਤੁਹਾਡੇ ਸਾਰੇ ਕਮੈਂਟ ਲਾਈਕ ਕੀਤੇ ਹੁੰਦੇ ਆ, ਚਾਹੇ ਜਾ ਕੇ ਤੁਸੀਂ ਦੇਖ ਲਿਓ। ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਆ ਮਾਰੂਤੀ 800 ਗੱਡੀ ਆ ਜੀ, ਇਹ 2002 ਮਾਡਲ ਹੈ, HR number ਹੈ, NOC ਹੈਗੀ ਹੈ। ਰੇਟ ਬੜਾ ਘੱਟ ਹੈ, ਸਿਰਫ 38,000 ਰੁਪਿਆ। ਗੱਡੀ ਖੜੀ ਆ ਫਰੀਦਕੋਟ ਮਾਲਕ ਦੇ ਘਰੇ ਏਰੀਆ 'ਚ, ਫਰੀਦਕੋਟ ਏਰੀਆ 'ਚ 38,000 ਮੰਗ, ਲੈਸ ਹੋ ਜਾਊਗਾ। ਬਾਕੀ ਉੱਪਰ ਨੀਚੇ ਮਾਲਕ ਨੇ ਕਿਹਾ ਰੇਟ ਕਰ ਲਾਂਗੇ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਿਓ ਜੀ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ। ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ, ਵੀਡੀਓ ਤੁਸੀਂ ਦੇਖ ਵੀ ਲਈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਦੇ ਨਾਲ। ਜੇ ਕਿਸੇ ਕੋਲੇ ਕੋਠੀ ਮਕਾਨ ਘਰ ਕੁਝ ਵੀ ਹੈਗਾ ਜੀ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਜਮਾ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ।